ਕਹਾਣੀ ਰਾਜਾ ਵਿਕਰਮਾਦਿੱਤਿਆ ਦੀ ਆ। ਇੱਕ ਵਾਰ ਨਾ ਰਾਜੇ ਦਾ ਦਰਬਾਰ ਲੱਗ ਰਿਹਾ ਹੁੰਦਾ ਤੇ ਉੱਥੇ ਦਰਬਾਰ ਵਿੱਚ ਨਾ ਇੱਕ ਅਜਨਬੀ ਆਂਦਾ। ਉਸਦੇ ਮੋਢੇ ਤੇ ਨਾ ਇੱਕ ਬਾਜ ਬੈਠਿਆ ਹੁੰਦਾ। ਉਹ ਆ ਕੇ ਰਾਜੇ ਨੂੰ ਕਹਿੰਦਾ ਵੀ ਮੇਰੇ ਕੋਲ ਨਾ ਜੀ ਬਹੁਤ ਕੀਮਤੀ ਹਾਰ ਸੀ ਹੀਰਿਆਂ ਦਾ, ਵੀ ਜਿਹੜਾ ਚੋਰੀ ਹੋ ਗਿਆ, ਕਹਿੰਦਾ ਵੀ ਤੁਹਾਡੇ ਦਰਬਾਰ 'ਚ ਕਿਸੇ ਨੇ ਕਹਿੰਦਾ ਚੋਰੀ ਕਰਿਆ। ਤਾਂ ਰਾਜਾ ਉਸ ਨੂੰ ਕਹਿਣ ਲੱਗਦਾ, ਕਹਿੰਦਾ ਵੀ ਮੇਰੇ ਦਰਬਾਰ ਦੀ ਗੱਲ ਤਾਂ ਛੱਡੋ, ਵੀ ਮੇਰੇ ਕੋਈ ਸ਼ਹਿਰ 'ਚ ਵੀ ਪੂਰੇ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਜਿਹੜਾ ਇਹੋ ਜਿਹੀ ਚੋਰੀ ਕਰ ਸਕੇ। ਕਹਿੰਦਾ ਨਹੀਂ ਜੀ, ਕਹਿੰਦਾ ਵੀ ਮੈਨੂੰ ਪੱਕਾ ਯਕੀਨ ਆ ਵੀ ਆਪਦੇ ਇੱਥੇ ਤੁਹਾਡੇ ਦਰਬਾਰ 'ਚ ਹੀ ਕਰੀ ਹੈ ਚੋਰੀ ਕਿਸੇ ਨੇ। ਤਾਂ ਕਹਿੰਦਾ ਵੀ ਰਾਤ ਕਹਿੰਦਾ ਵੀ ਮੇਰੇ ਬਾਜ ਨੇ ਕਹਿੰਦਾ ਸਾਰਾ ਉੱਪਰ ਫਿਰ ਕੇ ਦੇਖਿਆ, ਤਾਂ ਕਹਿੰਦਾ ਇਹਨੂੰ ਪਤਾ ਲੱਗਿਆ ਵੀ ਇੱਥੇ ਚੋਰ ਆ, ਵੀ ਇੱਥੇ ਉਹ ਆ ਕਹਿੰਦਾ ਵੀ ਹਾਰ ਆ ਕਹਿੰਦਾ। ਚੱਲ ਰਾਜਾ ਕਹਿੰਦਾ ਵੀ ਜੇ ਕਹਿੰਦਾ ਵੀ ਇਹ ਗੱਲ ਝੂਠੀ ਹੋਈ, ਕਹਿੰਦਾ ਵੀ ਇਸ ਦੀ ਤੈਨੂੰ ਸਜ਼ਾ ਮਿਲੂਗੀ। ਉਹ ਅਜਨਬੀ ਕਹਿੰਦਾ ਕੋਈ ਗੱਲ ਨਹੀਂ ਜੀ, ਕਹਿੰਦਾ ਸਜ਼ਾ ਮਨਜ਼ੂਰ ਆ ਕਹਿੰਦਾ ਮੈਨੂੰ ਸਜ਼ਾ। ਤਾਂ ਕੀ ਕਰਦਾ ਰਾਜਾ, ਆਪਣੇ ਜਿਹੜੇ ਸੈਨਿਕ ਹੁੰਦੇ ਆ ਸਾਰਿਆਂ ਨੂੰ ਉਹ ਕਹਿ ਦਿੰਦਾ ਵੀ ਇੱਥੇ ਆਪਣੇ ਦਰਬਾਰ ਦੀ ਤਲਾਸ਼ੀ ਲਓ ਚੰਗੀ ਤਰ੍ਹਾਂ, ਵੀ ਦੇਖੋ ਵੀ ਇੱਥੇ ਕੋਈ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਇਹ ਕਹਿੰਦਾ। ਤਾਂ ਉਸਦੇ ਕਹਿਣ ਤੇ ਸਾਰੇ ਦਰਬਾਰ 'ਚ ਤਲਾਸ਼ੀ ਲਈ ਜਾਂਦੀ ਆ, ਤਾਂ ਕਿਤੇ ਵੀ ਉਹਨਾਂ ਨੂੰ ਕੋਈ ਹਾਰ ਇਹੋ ਜਿਹਾ ਕੁਝ ਮਿਲਦਾ ਨਹੀਂ ਹੈਗਾ। ਤਾਂ ਉਹ ਕਹਿ ਦਿੰਦੇ ਵੀ ਨਾ ਜੀ, ਕੁਝ ਨਹੀਂ ਮਿਲਿਆ। ਤੇ ਫਿਰ ਉਹ ਕਹਿੰਦੇ ਵੀ ਹਾਂ, ਹੁਣ ਦੱਸ। ਉਹ ਕਹਿੰਦਾ ਜੀ ਵੀ ਮੇਰੀ ਇੱਕ ਬੇਨਤੀ ਹੈ ਵੀ ਮੇਰਾ ਇਹ ਜਿਹੜਾ ਬਾਜ ਆ ਨਾ, ਵੀ ਇਹਨੂੰ ਇੱਕ ਵਾਰੀ ਕਹਿੰਦਾ ਦੇਖ ਲੈਣ ਦਿਓ ਕਹਿੰਦਾ ਵੀ। ਚੱਲ ਰਾਜਾ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਨੂੰ ਵੀ ਦੇਖ ਲੈਣ ਦੇ। ਤੇ ਜਦੋਂ ਬਾਜ ਜਾਂਦਾ ਉੱਡ ਕੇ ਉਧਰ ਦੇਖਣ, ਤਾਂ ਨਾਲ ਰਾਜਾ ਤੇ ਉਸਦੇ ਸੈਨਿਕ ਉਸਦੇ ਨਾਲ ਚੱਲ ਪੈਂਦੇ ਆ। ਤੇ ਬਾਜ ਕੀ ਕਰਦਾ, ਜਿਹੜਾ ਰਾਜੇ ਦਾ ਕਮਰਾ ਹੁੰਦਾ ਨਾ, ਉਹਦੇ ਇੱਕ ਅੱਗੇ ਸਤੰਭ ਲੱਗਿਆ ਵਾ ਹੁੰਦਾ, ਯਾਨੀ ਕਿ ਇੱਕ ਪਿੱਲਰ ਜਿਹਾ, ਉਹਦੇ ਉੱਪਰ ਜਾ ਕੇ ਬਹਿ ਜਾਂਦਾ। ਉੱਥੇ ਦੇਖਦਾ ਤਾਂ ਹਾਰ ਦਾ ਅੱਧਾ ਟੁਕੜਾ ਪਿਆ ਹੁੰਦਾ, ਉਹਦੇ ਵਿੱਚ ਦੋ ਮੋਤੀ ਹੁੰਦੇ ਆ, ਤੀਜਾ ਮੋਤੀ ਨਹੀਂ ਹੁੰਦਾ। ਤਾਂ ਉਹ ਹਾਰ ਲੈ ਕੇ ਜਦੋਂ ਉਸਨੂੰ ਰਾਜੇ ਨੂੰ ਦਿਖਾਉਂਦੇ ਆ, ਤਾਂ ਉਹ ਅਜਨਬੀ ਕਹਿੰਦਾ ਜੀ ਦੇਖੋ, ਹਾਰ ਤਾਂ ਗਿਆ ਮਿਲ, ਪਰ ਇਹ ਪੂਰਾ ਨਹੀਂ ਮਿਲਿਆ, ਕਹਿੰਦਾ ਵੀ ਇਹ ਅੱਧਾ ਵੀ ਹਾਲੇ ਚੋਰ ਨੇ ਕਹਿੰਦਾ ਵੀ ਮੇਰਾ ਪੂਰਾ ਨਹੀਂ ਮੋੜਿਆ, ਵੀ ਅੱਧਾ ਇਸ ਲੁਕੋ ਲਿਆ ਕਹਿੰਦਾ ਉਸਨੇ। ਕਹਿੰਦਾ ਵੀ ਮੈਂ ਤੁਹਾਡੇ ਦਰਬਾਰ 'ਚ ਆਇਆ ਹੋਇਆ, ਵੀ ਕੀ ਕਹਿੰਦਾ ਮੈਨੂੰ ਇਹ ਇਨਸਾਫ ਮਿਲੂਗਾ ਵੀ ਮੇਰਾ ਪੂਰਾ ਹਾਰ ਮੈਨੂੰ ਵਾਪਸ ਮਿਲ ਜੂਗਾ? ਰਾਜਾ ਕਹਿੰਦਾ ਵੀ ਹਾਂ, ਕਹਿੰਦਾ ਤੈਨੂੰ ਇਨਸਾਫ ਮਿਲੂ, ਕਹਿੰਦਾ ਵੀ ਪੂਰਾ ਹਾਰ ਕਹਿੰਦਾ ਮੈਂ ਹਾਸਲ ਕਰਕੇ ਦਊਂਗਾ। ਰਾਜਾ ਕਹਿੰਦਾ ਕਹਿੰਦਾ ਚਲੋ ਠੀਕ ਹੈ, ਕਹਿੰਦਾ ਵੀ ਤੈਨੂੰ ਜਦ ਤੱਕ ਇੰਤਜ਼ਾਰ ਕਰਨਾ ਪਊਗਾ, ਵੀ ਮੈਂ ਜਾਣਾ ਤੇ ਮੈਂ ਆਪਣੇ ਆਪ ਕਹਿੰਦਾ ਤੇਰੇ ਹਾਰ ਦਾ ਇੰਤਜ਼ਾਮ ਕਰੂੰਗਾ।
ਤਾਂ ਜਦੋਂ ਰਾਜਾ ਜਾਣ ਲੱਗਦਾ, ਉਹ ਅਜਨਬੀ ਕਹਿੰਦਾ ਵੀ ਤੁਸੀਂ ਐਂ ਕਰੋ ਜੀ, ਵੀ ਇਹ ਜਿਹੜਾ ਮੇਰਾ ਬਾਜ ਆ ਨਾ, ਵੀ ਇਹਨੂੰ ਨਾਲ ਲੈ ਜਾਓ, ਵੀ ਇਹ ਤੁਹਾਡੀ ਬਹੁਤ ਮਦਦ ਕਰੂਗਾ। ਸਿਰਫ ਇਹਨੂੰ ਕਹਿੰਦਾ ਵੀ ਬੋਲਣਾ ਨਹੀਂ ਕਹਿੰਦਾ ਇਹਨੂੰ ਆਂਦਾ, ਇਹ ਤੁਹਾਡੀ ਸਾਰੀ ਗੱਲਬਾਤ ਸਮਝੂਗਾ ਤੇ ਤੁਹਾਨੂੰ ਦੱਸੂਗਾ, ਇਸ਼ਾਰਾ ਕਰੂਗਾ ਇਹ। ਰਾਜਾ ਕਹਿੰਦਾ ਠੀਕ ਆ। ਚੱਲ ਰਾਜਾ ਮੋਢੇ ਤੇ ਬਾਜ ਬਿਠਾ ਲੈਂਦਾ, ਚਲਿਆ ਜਾਂਦਾ। ਪਹਿਲਾਂ ਤਾਂ ਰਾਜਾ ਜਾ ਕੇ ਆਪਣੇ ਸ਼ਹਿਰ 'ਚ ਪੂਰੇ ਸਾਰੇ ਜਿਹੜੇ ਆਪਣੇ ਜੌਹਰੀ ਹੁੰਦੇ ਆ ਹੀਰੇ ਜਵਾਹਰਾਤ ਵੇਚਣ ਵਾਲੇ, ਉਹਨਾਂ ਨੂੰ ਮਤਲਬ ਉਹ ਮਾਲਾ ਜਿਹੜਾ ਹਾਰ ਆ ਉਹ ਦਿਖਾਉਂਦਾ। ਕਹਿੰਦਾ ਵੀ ਇਹਦੇ ਨਾਲ ਦਾ ਮੋਤੀਆਂ ਦੀ ਮਾਲਾ ਵਾਲਾ ਕੋਈ ਹਾਰ ਮਿਲੂਗਾ ਕਹਿੰਦਾ ਤੁਹਾਡੇ ਲਵੇ? ਤਾਂ ਸਾਰੇ ਮਤਲਬ ਉਹ ਜੌਹਰੀ ਜਿਹੜੇ ਦੇਖਦੇ ਆ, ਉਹਨਾਂ ਕੋਲ ਕਿਸੇ ਕੋਲ ਇਹੋ ਜਿਹਾ ਮੋਤੀਆਂ ਵਾਲਾ ਹਾਰ ਨਹੀਂ ਮਿਲਦਾ। ਤਾਂ ਫਿਰ ਰਾਜਾ ਉਸ ਬਾਜ ਨੂੰ ਕਹਿੰਦਾ ਵੀ ਹੁਣ ਦੱਸੋ ਆਪਾਂ ਕੀ ਕਰੀਏ? ਕਹਿੰਦਾ ਵੀ ਇੱਥੇ ਤਾਂ ਹੈ ਨਹੀਂ। ਤਾਂ ਜਿਹੜਾ ਬਾਜ ਹੁੰਦਾ ਉਹ ਜੰਗਲ ਕਨੀ ਇਸ਼ਾਰਾ ਕਰ ਦਿੰਦਾ, ਬੋਲ ਤਾਂ ਸਕਦਾ ਨਹੀਂ ਹੁੰਦਾ, ਉਹ ਜੰਗਲ ਕਨੀ ਨੂੰ ਇਸ਼ਾਰਾ ਕਰ ਦਿੰਦਾ ਵੀ ਐ ਨੂੰ ਚੱਲੋ। ਰਾਜਾ ਉਸੀ ਤਰਫ ਦਿਸ਼ਾ ਵੱਲ ਤੁਰ ਪੈਂਦਾ ਜਿੱਧਰ ਨੂੰ ਉਹ ਬਾਜ ਇਸ਼ਾਰਾ ਕਰਦਾ। ਤਾਂ ਜਾ ਰਹੇ ਹੁੰਦੇ ਆ, ਰਸਤੇ 'ਚ ਨਾ ਇੱਕ ਬਹੁਤ ਬੜਾ ਉਹਨਾਂ ਨੂੰ ਉੱਲੂ ਮਿਲਦਾ। ਉੱਲੂ ਹੁੰਦਾ ਜਿਹੜਾ ਉਹ ਇਨਸਾਨੀ ਆਵਾਜ਼ 'ਚ ਬੋਲਦਾ ਹੁੰਦਾ। ਉਹ ਰਾਜੇ ਨੂੰ ਕਹਿੰਦਾ ਵੀ ਤੁਸੀਂ ਕਹਿੰਦਾ ਅੱਗੇ ਜਾ ਤਾਂ ਰਹੇ ਹੋ, ਇਹ ਜੰਗਲ ਕਹਿੰਦਾ ਬੜੇ ਖਤਰਿਆਂ ਨਾਲ ਭਰਿਆ ਹੋਇਆ, ਤੇ ਕਹਿੰਦਾ ਤੁਹਾਡੇ ਵੀ ਪੈਰ ਪੈਰ ਤੇ ਕਹਿੰਦਾ ਖਤਰਾ, ਵੀ ਤੁਸੀਂ ਬਚ ਕੇ ਰਹੀਓ, ਕਹਿੰਦਾ ਤੁਹਾਡੀ ਜਾਨ ਨੂੰ ਬਹੁਤ ਖਤਰਾ, ਤੇ ਆਪਣੇ ਕਹਿੰਦਾ ਜਿਹੜੇ ਤੁਹਾਡੇ ਆਪਣੇ ਆ ਨਾ, ਕਹਿੰਦਾ ਤੁਹਾਡੇ ਉਹੀ ਦੁਸ਼ਮਣ ਆ। ਤੇ ਨਾਲੇ ਉਹ ਉੱਲੂ ਉਸ ਨੂੰ ਪਹਿਲਾਂ ਰਾਜੇ ਨੂੰ ਦੇਖ ਕੇ ਹੱਸਦਾ ਤੇ ਫਿਰ ਰੋਂਦਾ। ਰਾਜੇ ਨੂੰ ਸਮਝ ਨਹੀਂ ਆਉਂਦੀ ਵੀ ਉਸਨੇ ਐਵੇਂ ਕਿਉਂ ਕਰਿਆ, ਵੀ ਕਿਹੜੇ ਮੇਰੇ ਦੁਸ਼ਮਣਾਂ ਤੋਂ ਬਚਣ ਲਈ ਕਹਿ ਕੇ ਗਿਆ ਮੈਨੂੰ, ਵੀ ਕਿਹੜੇ ਖਤਰੇ ਕਹਿੰਦਾ, ਵੀ ਮੈਨੂੰ ਸਮਝ ਨਹੀਂ ਆ ਰਹੀ ਰਾਜੇ ਨੂੰ। ਚੱਲ ਰਾਜਾ ਕੁਛ ਚਿਰ ਸੋਚ ਕੇ ਫਿਰ ਅੱਗੇ ਤੁਰ ਪੈਂਦਾ। ਅੱਗੇ ਜਦੋਂ ਜਾਂਦਾ, ਇੱਕ ਨਾ ਬਹੁਤ ਪੁਰਾਣਾ ਖੰਡਰ ਜਿਹਾ ਮਹਿਲ ਆਉਂਦਾ, ਤੇ ਉੱਲੂ ਉਸਦੇ ਅੰਦਰ ਜਿਹੜਾ ਬਾਜ ਹੁੰਦਾ ਨਾ ਮੋਢੇ ਤੇ ਬੈਠਾ, ਉਹ ਉਸਨੂੰ ਇਸ਼ਾਰਾ ਕਰ ਦਿੰਦਾ ਰਾਜੇ ਨੂੰ ਵੀ ਅੰਦਰ ਚੱਲ। ਜਦੋਂ ਰਾਜਾ ਅੰਦਰ ਜਾਂਦਾ ਤਾਂ ਅੱਗੇ ਬਹੁਤ ਬੜਾ ਨਾ ਇੱਕ ਗਿੱਧ ਬੈਠਾ ਹੁੰਦਾ, ਉਹ ਵੀ ਐਵੇਂ ਉੱਲੂ ਵਾਂਗੂ ਹੀ ਕਰਦਾ, ਪਹਿਲਾਂ ਰਾਜੇ ਨੂੰ ਦੇਖ ਕੇ ਹੱਸਦਾ ਫਿਰ ਰੋਂਦਾ। ਫਿਰ ਰਾਜੇ ਨੂੰ ਕਹਿੰਦਾ ਵੀ ਇਹ ਜਗ੍ਹਾ ਜਿਹੜੀ ਹੈ ਨਾ, ਕਹਿੰਦਾ ਵੀ ਇਹ ਬਹੁਤ ਖਤਰੇ ਵਾਲੀ ਆ, ਕਹਿੰਦਾ ਵੀ ਤੁਹਾਡੀ ਜਾਨ ਨੂੰ ਬਹੁਤ ਖਤਰਾ, ਵੀ ਤੁਸੀਂ ਬਚ ਕੇ ਰਹੀਓ, ਵੀ ਤੁਹਾਡੇ ਜਿਹੜੇ ਆਪਣੇ ਆ ਨਾ, ਕਹਿੰਦਾ ਉਹ ਵੀ ਕਹਿੰਦਾ ਦੁਸ਼ਮਣ ਆ। ਤੇ ਕਹਿੰਦਾ ਇੱਕ ਭੁੱਲ ਕੇ ਵੀ ਕਹਿੰਦਾ ਇੱਕ ਗੱਲ ਦੱਸਦਾ ਤੁਹਾਨੂੰ ਵੀ ਭੁੱਲ ਕੇ ਵੀ ਕਹਿੰਦਾ ਇੱਕ ਨਾ ਪੂਰਬ ਦਿਸ਼ਾ ਵਿੱਚ ਇੱਕ ਇੱਥੇ ਦਰਵਾਜ਼ਾ ਵੀ ਉਹ ਨਾ ਖੋਲਿਓ। ਕਹਿ ਕੇ ਬਸ ਨਾਲ ਦੀ ਨਾਲ ਉੱਠ ਜਾਂਦਾ। ਰਾਜਾ ਫੇਰ ਚੱਕਰਾਂ 'ਚ ਪੈ ਜਾਂਦਾ ਵੀ ਗੱਲ ਕੀ ਹੈ ਇਹ, ਵੀ ਸਮਝ ਨਹੀਂ ਆ ਰਹੀ ਵੀ ਕਿਹੜੇ ਦੁਸ਼ਮਣਾਂ ਦੀ ਗੱਲ ਕਰਦੇ ਆ ਤੇ ਉਹ ਕਿਹੜਾ ਦਰਵਾਜ਼ਾ ਕਹਿ ਗਿਆ ਕਹਿੰਦਾ ਵੀ ਮੈਨੂੰ ਨਾ ਖੋਲਣ ਨੂੰ।
ਚੱਲ ਉਹ ਉੱਡ ਜਾਂਦਾ ਤੇ ਰਾਜਾ ਜਦੋਂ ਅੱਗੇ ਜਾਂਦਾ ਤਾਂ ਇਸ਼ਾਰਾ ਕਰਦਾ, ਉਹ ਬਾਜ ਬੈਠਾ ਇੱਕ ਅੰਦਰ ਬਹੁਤ ਬੜਾ ਮਹਿਲ ਹੁੰਦਾ ਤੇ ਉਸ ਦੇ ਵਿਚਕਾਰ ਨਾ ਇੱਕ ਮਤਲਬ ਅੱਧੇ ਹਾਰ ਦਾ ਜਿਹੜਾ ਉਹ ਪਿਆ ਹੁੰਦਾ ਟੁਕੜਾ, ਤੇ ਉਸ ਦੇ ਟੇਬਲ ਦੇ ਆਲੇ ਦੁਆਲੇ ਨਾ ਤੰਤਰ ਮੰਤਰ ਕਰਨ ਵਾਲੇ ਸਮਾਨ ਪਿਆ ਹੁੰਦਾ। ਤਾਂ ਜਦੋਂ ਰਾਜਾ ਉਹ ਹਾਰ ਚੱਕਣ ਲੱਗਦਾ ਤਾਂ ਜਿਹੜਾ ਬਾਜ ਬੈਠਾ ਹੁੰਦਾ ਨਾ, ਉਹ ਇੱਕਦਮ ਗਾਇਬ ਹੋ ਜਾਂਦਾ। ਰਾਜਾ ਇੱਕਦਮ ਪਿੱਛੇ ਨੂੰ ਦੇਖਦਾ ਵੀ ਬਾਜ ਕਿੱਥੇ ਗਿਆ। ਰਾਜੇ ਨੂੰ ਹੁੰਦਾ ਵੀ ਹੋ ਸਕਦਾ ਇੱਥੇ ਖਤਰੇ ਬਹੁਤ ਆ, ਵੀ ਉਹਨਾਂ ਨੇ ਕਿਹਾ ਸੀ ਵੀ ਕਿਤੇ ਉਹ ਕਿਸੇ ਖਤਰੇ 'ਚ ਨਾ ਫਸ ਗਿਆ ਹੋਵੇ, ਵੀ ਉਸ ਤੇ ਕੋਈ ਸੰਕਟ ਨਾ ਆਵੇ। ਰਾਜਾ ਫਟਾਫਟ ਵਾਪਸ ਜਾਂਦਾ ਤੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਬਾਜ ਨੂੰ। ਤਾਂ ਰਾਜਾ ਘੁੰਮਦਾ ਘੁੰਮਦਾ ਉਸੇ ਦਰਵਾਜ਼ੇ ਕੋਲ ਚਲਾ ਜਾਂਦਾ ਜਿਹੜਾ ਗਿੱਧ ਨੇ ਕਿਹਾ ਸੀ ਵੀ ਉਹ ਖੋਲ੍ਹਣਾ ਨਹੀਂ। ਤਾਂ ਰਾਜਾ ਸੋਚਦਾ ਉੱਥੇ ਖੜ੍ਹ ਕੇ ਵੀ ਕਿਉਂ ਨਾ, ਕਹਿੰਦਾ, ਮੈਂ ਇਸ ਨੂੰ ਖੋਲ੍ਹ ਕੇ ਦੇਖਾਂ ਵੀ ਕੀ ਇਹੋ ਜਿਹੀ ਕੀ ਗੱਲ ਹੈ ਇਹ 'ਚ। ਰਾਜਾ ਬਹੁਤ ਨਿਡਰ ਹੁੰਦਾ, ਉਹ ਖੋਲ੍ਹ ਲੈਂਦਾ ਦਰਵਾਜ਼ਾ। ਜਦੋਂ ਦਰਵਾਜ਼ਾ ਖੋਲ੍ਹਦਾ ਤਾਂ ਅੰਦਰ ਕੀ ਦੇਖਦਾ, ਇੱਕ ਨਾ ਬਜ਼ੁਰਗ ਬੈੱਡ ਤੇ ਪਿਆ ਹੁੰਦਾ। ਤਾਂ ਉਹ ਬਜ਼ੁਰਗ ਉਸਨੂੰ ਪੁੱਛਦਾ ਵੀ ਤੂੰ ਕੌਣ ਆ ਤੇ ਇੱਥੇ ਕੀ ਕਰਨ ਆਇਆ? ਤਾਂ ਰਾਜਾ ਉਸਨੂੰ ਸਾਰੀ ਗੱਲ ਦੱਸਦਾ, ਕਹਿੰਦਾ ਵੀ ਮੈਂ ਇਸ ਇਲਾਕੇ ਦਾ ਰਾਜਾ ਤੇ ਮੈਂ, ਕਹਿੰਦਾ ਵੀ ਇੱਕ ਹਾਰ ਦਾ ਅੱਧਾ ਟੁਕੜਾ ਮੇਰੇ ਕੋਲ, ਕਹਿੰਦਾ ਵੀ ਉਸ ਦਾ ਪੂਰਾ ਭਾਗ ਹਾਰ ਦਾ ਲੈਣ ਆਇਆ, ਵੀ ਉਸ ਵਿੱਚ ਤੀਜਾ ਮੋਤੀ ਜੜਿਆ ਹੋਇਆ ਕਹਿੰਦਾ। ਤਾਂ ਅੱਛਾ, ਉਹ ਜਿਹੜਾ ਬਜ਼ੁਰਗ ਹੁੰਦਾ ਉਹ ਗੱਲ ਸਾਰੀ ਗੱਲ ਸਮਝ ਜਾਂਦਾ, ਕਹਿੰਦਾ ਠੀਕ ਆ, ਮੈਂ ਸਮਝ ਗਿਆ। ਕਹਿੰਦਾ ਵੀ ਜਦੋਂ ਤੈਨੂੰ, ਕਹਿੰਦਾ, ਉਸ ਉੱਲੂ ਨੇ ਤੇ ਗਿੱਧ ਨੇ ਇੱਥੇ ਆਉਣ ਤੋਂ ਮਨਾ ਕਰਿਆ, ਇਹ ਦਰਵਾਜ਼ਾ ਖੋਲ੍ਹਣ ਤੋਂ ਮਨਾ ਕਰਿਆ, ਕਹਿੰਦਾ ਉਹਨਾਂ ਦੇ ਬਾਵਜੂਦ ਵੀ ਕਹਿੰਦਾ ਤੂੰ ਇੱਥੇ ਆ ਗਿਆ। ਰਾਜਾ ਇੱਕਦਮ ਚੌਂਕ ਗਿਆ ਵੀ ਇਹਨੂੰ ਅੰਦਰ ਪਏ ਨੂੰ ਕਿਵੇਂ ਪਤਾ ਲੱਗਾ ਇਹ ਗੱਲਾਂ ਦਾ। ਕਹਿੰਦਾ ਰਾਜਾ ਕਹਿੰਦਾ ਵੀ ਦੱਸੋ ਫਿਰ, ਕਹਿੰਦਾ ਵੀ ਇਹਨੇ ਜਿਹੜਾ ਗਿੱਧ ਆ ਉਹਨੇ ਮੈਨੂੰ ਕਿਉਂ ਦਰਵਾਜ਼ਾ ਖੋਲ੍ਹਣ ਤੋਂ ਮਨਾ ਕਰਿਆ? ਕਹਿੰਦਾ ਇਹ ਗੱਲ ਮੈਂ ਬਾਅਦ ਚੋਂ ਦੱਸੂ ਤੈਨੂੰ, ਪਹਿਲਾਂ ਤੂੰ ਐਂ ਦੱਸ ਵੀ ਤੈਨੂੰ ਉਹਨਾਂ ਨੇ ਕੀ ਕਿਹਾ ਸੀ। ਰਾਜਾ ਕਹਿੰਦਾ ਵੀ ਪਹਿਲਾਂ ਉਹ ਮੈਨੂੰ ਦੇਖ ਕੇ ਹੱਸੇ, ਫੇਰ ਕਹਿੰਦਾ ਮੈਨੂੰ ਦੇਖ ਕੇ ਰੋਣ ਲੱਗ ਗਏ, ਫੇਰ ਮੈਨੂੰ ਕਹਿਣ ਲੱਗ ਗਏ, ਕਹਿੰਦੇ ਵੀ ਇਹ ਜਿਹੜਾ ਜੰਗਲ ਆ ਨਾ ਵੀ ਖਤਰਿਆਂ ਨਾਲ ਭਰਿਆ ਹੋਇਆ, ਵੀ ਤੁਹਾਡੇ ਆਪਣੇ ਹੀ ਆ ਜਿਹੜੇ, ਕਹਿੰਦਾ ਵੀ ਤੁਹਾਨੂੰ ਉਹੀ ਕਹਿੰਦਾ ਤੁਹਾਡੇ ਲਈ ਖਤਰਾ। ਕਹਿੰਦਾ ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗੀ। ਤਾਂ ਉਹ ਜਿਹੜਾ ਬਜ਼ੁਰਗ ਹੁੰਦਾ ਉਹ ਦੱਸਦਾ, ਕਹਿੰਦਾ ਵੀ ਹੱਸੇ ਤਾਂ ਉਹ ਤਾਂ ਸੀ ਵੀ ਉਹਨਾਂ ਨੂੰ ਪਤਾ ਸੀ ਵੀ ਸਾਡੀ ਜ਼ਿੰਦਗੀ ਜਿਹੜੀ ਆ ਹੁਣ ਸ਼ਾਇਦ ਬਦਲ ਜੇ, ਵੀ ਸਾਡੇ ਦਿਨ ਚੰਗੇ ਆ ਜਾਣ। ਤੇ ਕਹਿੰਦਾ ਰੋਏ ਉਹ ਤਾਂ ਸੀ ਵੀ ਜਿਹੜਾ ਉਹ ਜਾਦੂਗਰ ਆ ਨਾ, ਵੀ ਉਹ ਇੰਨਾ ਖਤਰਨਾਕ ਆ ਵੀ ਹੋ ਸਕਦਾ ਉਹ ਇਹ ਰਾਜੇ ਨੂੰ ਮਾਰ ਨਾ ਦੇਵੇ। ਰਾਜਾ ਪੁੱਛਦਾ ਵੀ ਕਿਹੜੇ ਜਾਦੂਗਰ ਦੀ ਗੱਲ ਕਰੀ ਜਾਂਦੇ ਹੋ ਤੁਸੀਂ? ਕਹਿੰਦਾ ਵੀ ਜਿਸ ਨੇ, ਕਹਿੰਦਾ, ਤੈਨੂੰ ਇਹ ਬਾਜ ਦਿਆ ਨਾ, ਉਹ ਕੋਈ ਅਜਨਬੀ ਨਹੀਂ, ਕਹਿੰਦਾ ਉਹ ਇੱਕ ਬਹੁਤ ਤਕੜਾ ਜਾਦੂਗਰ ਹੈ ਕਹਿੰਦਾ।
ਰਾਜਾ ਹੈਰਾਨ ਹੁੰਦਾ ਵੀ ਜਾਦੂਗਰ ਆ ਕਹਿੰਦਾ ਉਹ? ਕਹਿੰਦਾ ਹਾਂ। ਕਹਿੰਦਾ ਵੀ ਉਹ ਬਹੁਤ ਤਕੜਾ ਜਾਦੂਗਰ ਆ। ਕਹਿੰਦਾ ਵੀ ਜਿਹੜਾ ਇਹ ਗਿੱਧ, ਉੱਲੂ ਤੇ ਬਾਜ, ਇਹ ਕਹਿੰਦਾ ਮੇਰੇ ਪੁੱਤਰ ਆ। ਬਜ਼ੁਰਗ ਕਹਿੰਦਾ। ਰਾਜਾ ਫੇਰ ਚੱਕਰਾਂ 'ਚ ਪੈਂਦਾ ਵੀ ਇਹ ਕਿਵੇਂ ਤੁਹਾਡੇ ਪੁੱਤਰ ਹੋ ਸਕਦੇ ਆ? ਕਹਿੰਦਾ ਵੀ ਮੈਨੂੰ ਪੂਰੀ ਕਹਾਣੀ ਦੱਸੋ। ਤਾਂ ਉਹ ਬਜ਼ੁਰਗ ਆ ਜਿਹੜਾ ਉਸ ਨੂੰ ਦੱਸਦਾ, ਕਹਿੰਦਾ ਵੀ ਇਸ ਤੋਂ ਪਹਿਲਾਂ ਨਾ ਇਹ ਜਿਹੜਾ ਖੰਡਰ ਆ, ਕਹਿੰਦਾ ਵੀ ਇਹ ਮੇਰਾ ਮਹਿਲ ਹੋਇਆ ਕਰਦਾ ਸੀ ਤੇ ਮੈਂ ਇੱਥੋਂ ਦਾ ਕਹਿੰਦਾ ਰਾਜਾ ਹੁੰਦਾ ਸੀ। ਜਿਹੜੇ ਇਹ ਤਿੰਨ ਬਾਜ, ਗਿੱਧ ਤੇ ਉੱਲੂ ਆ ਨਾ, ਇਹ ਕਹਿੰਦਾ ਵੀ ਮੇਰੇ ਬੇਟੇ ਹੋਏ ਕਰਦੇ ਸੀ, ਮੁੰਡੇ ਸੀ ਕਹਿੰਦਾ ਇਹ ਮੇਰੇ ਤਿੰਨ। ਤਾਂ ਕਹਿੰਦਾ ਜਿਹੜਾ ਉਹ ਜਾਦੂਗਰ ਆ ਨਾ, ਉਹ ਮੇਰੇ ਦਰਬਾਰ ਵਿੱਚ ਇੱਕ ਵਾਰੀ ਆਇਆ। ਮੈਂ ਕਹਿੰਦਾ ਕੁਛ ਜਾਦੂ ਮੰਤਰ ਜਾਣਦਾ ਹੁੰਦਾ ਸੀ, ਮੈਨੂੰ ਆਂਦਾ ਸੀ ਜਾਦੂ ਮੰਤਰ। ਤੇ ਉਹ ਕਹਿੰਦਾ ਆ ਕੇ ਮੈਨੂੰ ਕਹਿੰਦਾ ਵੀ ਮੈਨੂੰ ਜਾਦੂ ਮੰਤਰ ਕੁਛ ਸਿਖਾਓ। ਚਲੋ ਕਹਿੰਦਾ ਮੈਂ ਉਸ ਨੂੰ ਜਾਦੂ ਮੰਤਰ ਦਾ ਸਾਰਾ ਗੁਣ ਉਸ ਨੂੰ ਦੇਤਾ ਤੇ ਉਹ ਸਿੱਖ ਗਿਆ। ਮੇਰੇ ਕੋਲ ਕਹਿੰਦਾ ਦੁਨੀਆ ਦਾ ਸਭ ਤੋਂ ਕੀਮਤੀ ਹਾਰ ਸੀ, ਜਿਹੜਾ ਕਿ ਮੈਂ ਬਹੁਤ ਮੁਸ਼ਕਲ ਨਾਲ ਪ੍ਰਾਪਤ ਕਰਿਆ ਸੀ। ਉਹ ਜਾਦੂਗਰ ਕਹਿੰਦਾ ਮੈਨੂੰ ਕਹਿੰਦਾ ਵੀ ਇਹ ਹਾਰ ਮੈਨੂੰ ਦੇ ਦੇ। ਮੈਂ ਕਹਿੰਦਾ ਉਸ ਨੂੰ ਇਹ ਹਾਰ ਦੇਣ ਤੋਂ ਕਰਤਾ ਸੀ ਮਨਾ। ਤਾਂ ਉਸਨੇ ਕਹਿੰਦਾ ਵੀ ਮੇਰੇ ਨਾਲ ਕਰੀ ਜ਼ਬਰਦਸਤੀ। ਜਦੋਂ ਉਸਨੇ ਜ਼ਬਰਦਸਤੀ ਕਰੀ ਤਾਂ ਹਾਰ ਕੀ ਹੋਇਆ, ਵਿਚਾਲੋਂ ਟੁੱਟ ਗਿਆ। ਕਹਿੰਦਾ ਵੀ ਅੱਧਾ ਹਾਰ ਮੇਰੇ ਕੋਲ ਰਹਿ ਗਿਆ, ਅੱਧਾ ਹੋ ਗਿਆ ਉਸ ਕੋਲ। ਤਾਂ ਕਹਿੰਦਾ ਉਸਨੇ ਆਪਣੇ ਜਾਦੂ ਨਾਲ ਜਿੰਨਾ ਸਿੱਖਿਆ ਹੋਇਆ ਨਾ, ਕਹਿੰਦਾ ਵੀ ਮੇਰੇ ਮੁੰਡਿਆਂ ਨੂੰ, ਬੜੇ ਮੁੰਡੇ ਨੂੰ ਤਾਂ ਕਹਿੰਦਾ ਉੱਲੂ ਬਣਾਤਾ, ਛੋਟੇ ਨੂੰ ਕਹਿੰਦਾ ਗਿੱਧ, ਤੇ ਉਸ ਤੋਂ ਛੋਟੇ ਨੂੰ ਕਹਿੰਦਾ, ਸਭ ਤੋਂ ਛੋਟਾ ਸੀ ਜਿਹੜਾ, ਉਸ ਨੂੰ ਬਾਜ ਬਣਾਤਾ। ਜਿਹੜਾ ਦੋ ਤੇ ਵੱਡੇ ਗਿੱਧ ਤੇ ਉੱਲੂ, ਕਹਿੰਦਾ ਉਹ ਤਾਂ ਇਸ ਦੇ ਜਾਲ ਚੋਂ ਕਹਿੰਦਾ ਨਿਕਲ ਗਏ, ਇਸ ਤੋਂ ਕਾਬੂ ਨਹੀਂ ਆਏ। ਪਰ ਜਿਹੜਾ ਇਹ ਛੋਟਾ ਬਾਜ ਬਣਿਆ ਹੋਇਆ ਸੀ ਨਾ, ਕਹਿੰਦਾ ਵੀ ਇਹ ਉਸਨੇ ਕਾਬੂ 'ਚ ਕਰ ਲਿਆ। ਹੁਣ ਕਹਿੰਦਾ ਜੋ ਵੀ ਕੋਈ ਘਟਨਾ ਵਾਪਰਦੀ ਹੈ ਨਾ, ਕਹਿੰਦਾ ਵੀ ਇਹ ਇੰਨਾ ਵਫਾਦਾਰ ਹੋ ਗਿਆ ਉਸਦਾ ਵੀ ਇਸਨੂੰ ਕੱਲੀ ਕੱਲੀ ਗੱਲ ਦੱਸ ਦਿੰਦਾ। ਇਸ ਕਰਕੇ ਕਹਿੰਦਾ ਵੀ ਜਿਹੜਾ ਉੱਲੂ ਤੇ ਗਿੱਧ, ਉਹਨਾਂ ਨੇ ਤੁਹਾਨੂੰ ਇਸ਼ਾਰਾ ਕਰਿਆ ਸੀ, ਵੀ ਪੱਕੀ ਤਰ੍ਹਾਂ ਤਾਂ ਨਹੀਂ ਦੱਸਿਆ, ਵੀ ਜੇ ਤੁਹਾਨੂੰ ਦੱਸ ਦਿੰਦੇ ਵੀ ਇਹ ਤੁਹਾਡਾ ਦੁਸ਼ਮਣ ਆ ਨਾ, ਇਹਨੇ ਜਾ ਕੇ ਨਾਲ ਦੀ ਨਾਲ ਜਾਦੂਗਰ ਨੂੰ ਦੱਸਣਾ ਸੀ ਤੇ ਜਾਦੂਗਰ ਨੇ ਨਾਲ ਦੀ ਨਾਲ ਪਲਾਨ ਬਦਲ ਲੈਣਾ ਸੀ ਵੀ ਤੁਹਾਨੂੰ ਕਿਸੇ ਹੋਰ ਤਰੀਕੇ ਨਾਲ ਜਾਲ 'ਚ ਫਸਾਉਂਦਾ। ਹੁਣ ਕਹਿੰਦਾ ਉਹ ਤੁਹਾਨੂੰ ਇੱਥੇ ਤਾਂ ਲੈ ਕੇ ਆਇਆ ਵੀ ਜਿਹੜਾ ਇਹ ਹਾਰ ਆ, ਜਾਂ ਤਾਂ ਕਹਿੰਦਾ ਵੀ ਬਹੁਤ ਲੰਬੀ ਸਾਰੀ ਭਗਤੀ ਨਾਲ ਕਹਿੰਦਾ ਇਹ ਉਹ ਹੋਊਗਾ, ਜੁੜੂਗਾ, ਜਾਂ ਕਹਿੰਦਾ ਫਿਰ ਇਹ ਕਹਿੰਦਾ ਕਿਸੇ ਰਾਜੇ ਦੀ ਬਲੀ ਦਈ ਜਾਊਗੀ ਵੀ ਤਾਂ ਇਹ ਦੁਬਾਰਾ ਮੁੜ ਪ੍ਰਾਪਤ ਹੋਊਗਾ। ਕਹਿੰਦਾ ਰਾਜਾ ਸਮਝ ਗਿਆ ਵੀ ਅੱਛਾ ਵੀ ਇਹ ਗੱਲ ਆ, ਵੀ ਉਹ ਮੈਨੂੰ ਤਾਂ ਉਰੇ ਲੈ ਕੇ ਆਇਆ। ਕਹਿੰਦਾ ਹਾਂ। ਤੇ ਫਿਰ ਰਾਜਾ ਕਹਿਣ ਲੱਗਾ ਵੀ ਇਸ ਦਾ ਹੁਣ ਕਰੀਏ ਕੀ, ਹੱਲ ਕੀ ਹੈ? ਕਹਿੰਦਾ ਉਹ ਕਹਿਣ ਲੱਗਿਆ ਬਜ਼ੁਰਗ, ਕਹਿੰਦਾ ਵੀ ਹੁਣ ਤੂੰ ਐਂ ਕਰੀਂ, ਜਦੋਂ ਕਹਿੰਦਾ ਅੰਦਰ ਹਾਰ ਲੈਣ ਜਾਵੇਂਗਾ ਨਾ, ਅੰਦਰ ਜੋ ਜਿਉਂ ਹੀ ਕਹਿੰਦਾ ਤੂੰ ਹਾਰ ਨੂੰ ਹੱਥ ਪਾਵੇਂਗਾ, ਨਾਲ ਦੀ ਨਾਲ ਕਹਿੰਦਾ ਉਹ ਜਾਦੂਗਰ ਤੇਰੇ ਪਿੱਛੇ ਆ ਜਾਊਗਾ, ਕਹਿੰਦਾ ਹਥਿਆਰ ਲੈ ਕੇ, ਵੀ ਤੇਰੇ ਤੇ ਵਾਰ ਕਰੂਗਾ, ਕਹਿੰਦਾ ਉਹ ਤੇਰੀ ਬਲੀ ਦਊਗਾ ਕਹਿੰਦਾ ਉਰੇ। ਅੱਛਾ, ਰਾਜੇ ਨੂੰ ਸਮਝ ਆ ਗਈ, ਕਹਿੰਦਾ ਕੋਈ ਗੱਲ ਨਹੀਂ। ਤਾਂ ਰਾਜਾ ਐਂ ਕਰਦਾ, ਜਦੋਂ ਰਾਜਾ ਉਹ ਉਸ ਕਮਰੇ 'ਚ ਜਾਂਦਾ ਨਾ, ਉੱਧਰ ਹਾਰ ਚੱਕਣ ਲੱਗਦਾ, ਤਾਂ ਰਾਜੇ ਦਾ ਨਿਗਾਹ ਰਾਜੇ ਦੇ ਪਿੱਛੇ ਹੁੰਦੀ ਆ। ਜਿਉਂ ਹੀ ਹਾਰ ਨੂੰ ਹੱਥ ਪਾਉਂਦਾ ਨਾ, ਇੱਕਦਮ ਕਿਰਪਾਨ ਮਾਰ ਕੇ ਪਿੱਛੇ ਹੁੰਦਾ, ਤਾਂ ਦੇਖਦਾ ਉਹ ਜਿਹੜਾ ਜਾਦੂਗਰ ਹੁੰਦਾ ਨਾ, ਹਥਿਆਰ ਲੈ ਕੇ ਉਸਦੇ ਪਿੱਛੇ ਖੜਿਆ ਹੁੰਦਾ ਰਾਜੇ ਨੂੰ ਮਾਰਨ ਵਾਸਤੇ। ਤਾਂ ਰਾਜੇ ਦੀ ਉਸ ਨਾਲ ਪੂਰੀ ਉਹ ਹੁੰਦੀ ਆ। ਰਾਜਾ ਇੱਕ ਇਹੋ ਜਿਹਾ ਤਕੜਾ ਵਾਰ ਕਰਦਾ ਕਿ ਉਸ ਨੂੰ ਥੋਏ ਮੌਤ ਦੇ ਘਾਟ ਉਤਾਰ ਦਿੰਦਾ, ਤੇ ਉਹ ਹਾਰ ਚੱਕ ਕੇ ਜਿਹੜਾ ਉਹ ਉਸ ਬਜ਼ੁਰਗ ਨੂੰ ਦੇ ਦਿੰਦਾ, ਤੇ ਉਹ ਬਜ਼ੁਰਗ ਦੁਬਾਰਾ ਆਪਣੇ ਮੁੰਡਿਆਂ ਨੂੰ ਮੁੜ ਉਸੀ ਅਵਸਥਾ ਵਿੱਚ ਕਰ ਲੈਂਦਾ, ਉੱਲੂ, ਬਾਜ਼ ਤੇ ਗਿੱਧ ਨੂੰ ਵਧੀਆ ਉਸਦੇ ਮੁੰਡੇ ਬਣ ਜਾਂਦੇ ਆ, ਤੇ ਉਸਦਾ ਜਿਹੜਾ ਮਹਿਲ ਹੁੰਦਾ ਪਹਿਲਾਂ ਵਾਂਗੂ ਹਰਿਆ ਭਰਿਆ ਹੋ ਜਾਂਦਾ, ਤੇ ਰਾਜਾ ਆਪਣੇ ਮਹਿਲ ਵੱਲ ਵਾਪਸ ਆ ਜਾਂਦਾ। ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।